ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਜੋ ਵੀ ਬੱਚੇ Group-D ਦੇ ਪੇਪਰ ਦੀ ਤਿਆਰੀ ਕਰ ਰਹੇ ਨੇ ਜੀ, ਉਹਨਾਂ ਦੇ ਲਈ ਅਸੀਂ ਇੰਗਲਿਸ਼ ਦੇ ਪ੍ਰੈਕਟਿਸ ਸੈੱਟ ਲੈ ਕੇ ਆਏ ਹਾਂ ਪੰਜਾਹ ਕੁਐਸਚਨਾਂ ਦਾ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਸਭ ਤੋਂ ਪਹਿਲਾਂ ਤੁਹਾਨੂੰ ਵੋਕੈਬ ਕਰਾਵਾਂਗੇ, ਯਾਨੀ ਵੋਕੈਬਲਰੀ, ਜਿਹਦੇ ਵਿੱਚ ਸਾਈਨੋਨੀਅਮ ਤੇ ਐਂਟੋਨੀਅਮ ਆਉਣਗੇ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, choose the correct synonym for abandon. ਠੀਕ ਹੈ, ਐਬੰਡਨ ਦਾ ਸਾਈਨੋਨੀਅਮ। ਸਾਈਨੋਨੀਅਮ ਤੋਂ ਤੁਸੀਂ ਸਮਝਦੇ ਹੋ ਨਾ ਕਿ ਉਹਦੇ ਵੀ ਸਮਾਨ ਅਰਥ ਸ਼ਬਦ, ਜਿਹਨਾਂ ਨੂੰ ਪੰਜਾਬੀ ਸਮਾਨ ਅਰਥ ਕਹਿੰਦੇ ਆ, ਇੱਕ ਅਰਥ ਵਾਲੇ। ਐਂਟੋਨੀਅਮ ਜਿਹੜੇ ਵਿਰੋਧੀ ਸ਼ਬਦ ਹੁੰਦੇ ਆ। ਹੁਣ ਆਪਾਂ ਨੂੰ ਕੁਐਸਚਨ ਕੀ ਪੁੱਛਿਆ ਹੈ ਵੀ ਜਿਹੜਾ ਸਾਈਨੋਨੀਅਮ ਦੱਸੋ ਤੁਸੀਂ ਕਿਹਦਾ? ਐਬੰਡਨ ਦਾ। ਠੀਕ ਹੈ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋਗੇ। ਹਾਂਜੀ, ਐਬੰਡਨ ਮੀਨਜ਼ ਹੁੰਦਾ ਕੀ ਹੈ ਜੀ? ਤਿਆਗਣਾ ਜਾਂ ਛੱਡਣਾ ਕਹਿੰਦੇ ਨੇ ਆਪਾਂ, ਹਨਾ। ਐਬੰਡਨ ਕੀ ਹੁੰਦਾ? ਤਿਆਗਣਾ ਵੀ ਕਹਿ ਸਕਦੇ ਹਾਂ ਜੀ ਇਹਨੂੰ ਆਪਾਂ, ਇਹਨੂੰ ਆਪਾਂ ਛੱਡਣਾ ਵੀ ਕਹਿ ਸਕਦੇ ਆਂਗੇ। ਇਹਦਾ ਸਾਈਨੋਨੀਅਮ ਕੀ ਹੋਊਗਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਫੋਰਸੇਕ। ਠੀਕ ਹੈ, ਇਹ ਫੋਰਸੇਕ ਹੁੰਦਾ ਮਤਲਬ ਜਿਹੜਾ ਐਬੰਡਨ ਹੁੰਦਾ ਉਹਦਾ ਮਤਲਬ ਹੁੰਦਾ ਕਿਸੇ ਚੀਜ਼ ਜਾਂ ਇਨਸਾਨ ਨੂੰ ਹਮੇਸ਼ਾ ਲਈ ਛੱਡਣਾ। ਫੋਰਸੇਕ ਦਾ ਮਤਲਬ ਕੀ ਹੁੰਦਾ? ਛੱਡਣਾ, ਹੈ ਨਾ। ਤੇ ਸੋ ਕੀਪ ਦਾ ਮਤਲਬ, ਇਹਦੇ ਵੀ ਤੁਹਾਨੂੰ ਇਹਨਾਂ ਬਾਰੇ ਥੋੜ੍ਹਾ ਦੱਸ ਦਈਏ ਵੀ ਕੀਪ ਰੱਖਣਾ ਹੁੰਦਾ, ਚੈਰਿਸ਼ ਪਿਆਰ ਕਰਨਾ ਹੁੰਦਾ, ਇਨਲਾਰਜ ਵੱਡਾ ਹੁੰਦਾ। ਠੀਕ ਹੈ, ਵੱਡਾ ਕਰਨਾ। ਓਕੇ ਜੀ, ਇੱਕ ਤੁਹਾਨੂੰ ਥੋੜ੍ਹੀ ਜ਼ਰੂਰੀ ਸੂਚਨਾ ਦੇ ਦਈਏ ਵੀ ਤੁਸੀਂ ਜੇ ਤੁਹਾਨੂੰ ਕਿਸੇ ਨੂੰ ਵੀ ਨੋਟਸ ਚਾਹੀਦੇ ਨੇ, ਜੋ ਬੱਚੇ ਪੇਪਰ ਦੀ ਤਿਆਰੀ ਕਰ ਰਹੇ ਨੇ, ਜਿਨ੍ਹਾਂ ਨੇ ਤਿਆਰੀ ਕਰਨੀ ਹੈ ਪੇਪਰ ਦੀ, ਉਹਨਾਂ ਨੂੰ ਨੋਟਸ ਚਾਹੀਦੇ ਹੋਣ ਤਾਂ ਤੁਸੀਂ ਸਾਡੇ WhatsApp channel ਨੂੰ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਡਿਸਕ੍ਰਿਪਸ਼ਨ 'ਚ ਦਿੱਤਾ ਹੋਣੀ ਚਾਹੀਏ। ਵੀਡੀਓ ਦੇ ਐਂਡ 'ਤੇ ਤੁਹਾਨੂੰ ਥੋੜ੍ਹਾ ਦੱਸ ਦਾਂਗੇ, ਪੇਪਰ ਬਾਰੇ ਥੋੜ੍ਹਾ ਦੱਸਿਆ ਹੋਊਗਾ। ਠੀਕ ਹੈ, ਵੀ ਜਿਹੜਾ ਤੁਹਾਨੂੰ WhatsApp ਦੇ ਗਰੁੱਪ ਦੇ ਵਿੱਚ ਅਸੀਂ ਕੀ ਕੁਝ ਪ੍ਰੋਵਾਈਡ ਤੁਹਾਨੂੰ ਕਰਵਾ ਸਕਦੇ ਹਾਂ, ਉਹਦੇ ਬਾਰੇ ਸਾਰਾ ਕੁਝ ਦੱਸਿਆ ਹੋਇਆ, ਉੱਥੇ ਤੁਸੀਂ ਜਾ ਕੇ ਐਂਡ 'ਤੇ ਡਿਟੇਲ ਦੇਖ ਸਕਦੇ ਹੋ। ਠੀਕ ਹੈ, ਹਾਂਜੀ, ਅਗਲਾ ਜੀ, choose the correct synonym for candid. Candid ਦਾ ਜਿਹੜਾ ਸਮਾਨਾਰਥੀ ਸ਼ਬਦ ਕੀ ਹੋਊਗਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਕੈਂਡਿਡ ਮੀਨ ਇਹ ਤਾਂ ਪਤਾ ਹੋਊ ਕੈਂਡਿਡ ਦਾ ਮਤਲਬ ਕੀ ਹੁੰਦਾ ਜੀ? ਸਪਸ਼ਟ, ਜਾਂ ਆਪਾਂ ਕਹਿ ਸਕਦੇ ਹਾਂ ਸਾਫ਼। ਠੀਕ ਹੈ, ਤਾਂ ਇਹਦਾ ਜਿਹੜਾ ਸਾਈਨੋਨੀਅਮ ਕੀ ਹੋਊਗਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋਗੇ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਫਰੈਂਕ। ਠੀਕ ਹੈ, ਇਹਦਾ ਉੱਤਰ ਆਊਗਾ ਜੀ ਫਰੈਂਕ। ਫਰੈਂਕ ਦਾ ਮਤਲਬ ਵੀ ਕੀ ਹੁੰਦਾਗਾ? ਸਪਸ਼ਟ, ਸੱਚ ਜਾਂ ਝਿਜਕੇ ਕੇ, ਮਤਲਬ ਜੋ ਬਿਨਾਂ ਝਿਜਕੇ ਸੱਚ ਬੋਲਦੇ ਨਾ। ਸੀਕਰੇਟਿਵ ਹੁੰਦਾ ਗੁਪਤ ਰੱਖਣ ਵਾਲਾ, ਰਿਊਡ ਹੁੰਦਾ ਰੁੱਖਾ ਜੀ, ਕਨਿੰਗ ਹੁੰਦਾ ਚਲਾਕ। ਠੀਕ ਹੈ, ਇਹ ਵੀ ਨਾਲ ਤੁਸੀਂ ਜੋ ਤੁਹਾਨੂੰ ਮੀਨਿੰਗ ਦੱਸ ਰਹੀ ਹਾਂ ਯਾਦ ਰੱਖਿਓ ਜੀ, ਤੁਹਾਡੇ ਕੰਮ ਦੀਆਂ ਚੀਜ਼ਾਂ ਨੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, choose the correct synonym for lethargy. Lethargy ਦਾ ਮਤਲਬ ਕੀ ਹੁੰਦਾ ਜੀ? ਹਾਂਜੀ, ਲੈਥਾਰਜੀ ਦਾ ਜਿਹੜਾ ਪੰਜਾਬੀ ਦੇ ਵਿੱਚ ਮੀਨਿੰਗ ਹੁੰਦਾ ਰਾਜੇ, ਉਹ ਹੁੰਦਾ ਜੀ ਆਲਸ, ਜਾਂ ਆਪਾਂ ਕਹਿੰਦੇ ਹਾਂ ਸੁਸਤੀ। ਠੀਕ ਆ, ਆਲਸ ਜਾਂ ਸੁਸਤੀ। ਠੀਕ ਹੈ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਸੁਸਤੀ ਦੇ ਮੀਨਜ਼ ਕਿਹਦਾ ਮਤਲਬ ਹੋਊਗਾ ਜੀ? ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ B option, laziness. Laziness ਵੀ ਕੀ ਹੁੰਦੀ ਆ? ਸੁਸਤੀ। ਠੀਕ ਹੈ ਜੀ। ਇੱਕ ਇੱਥੇ ਹੈਗਾ, ਹਾਂਜੀ, ਲੇਜੀਨੈਸ ਆ ਗਿਆ ਨਾ। ਇਹ ਤੁਸੀਂ ਨੇ ਯਾਦ ਰੱਖਣਾ ਵੀ ਲੇਜੀਨੈਸ ਵੀ ਸੁਸਤੀ ਹੁੰਦੀ ਹੈਗੀ। ਬਾਕੀ ਐਨਰਜੀ ਜਿਵੇਂ ਇੱਥੇ ਦਿੱਤਾ ਹੋਇਆ ਨਾ, ਐਨਰਜੀ ਊਰਜਾ ਹੁੰਦੀ ਆ। ਓਕੇ, ਸ਼ਾਰਪਨੈਸ ਤਿੱਖਾ ਹੋ ਗਿਆ ਮਤਲਬ। ਹਾਂਜੀ, ਅਗਲਾ ਜੀ, Choose the correct antonym for obscure. Obscure ਦਾ ਐਂਟੋਨੀਅਮ ਮਤਲਬ ਵਿਰੋਧੀ ਸ਼ਬਦ ਦੱਸਣਾ ਜੀ। ਆਬਸਕਿਉਰ ਦਾ ਵਿਰੋਧੀ ਸ਼ਬਦ ਕੀ ਆਊਗਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਆਬਸਕਿਉਰ ਹੁੰਦਾ ਧੁੰਦਲਾ ਜਾਂ ਅਸਪਸ਼ਟ, ਜਿਹੜਾ ਪੂਰਾ ਨਹੀਂ ਦਿੰਦਾ। ਤਾਂ ਇਹਦਾ ਸਹੀ ਕੀ ਆਊਗਾ ਉੱਤਰ? ਆਪਸ਼ਨ ਸੀ is ਸਹੀ ਆਨਸਰ ਆਪਣਾ, ਕਲੀਅਰ। ਆਬਸਕਿਉਰ ਧੁੰਦਲਾ, ਕਲੀਅਰ ਸਾਫ਼ ਹੋ ਗਿਆ। ਠੀਕ ਹੈ। ਹਾਂਜੀ, ਅਗਲਾ ਜੀ, Choose the correct antonym for diligent. Diligent ਦਾ ਜਿਹੜਾ ਐਂਟੋਨੀਅਮ ਸ਼ਬਦ ਹੋਊਗਾ ਜੀ, ਵਿਰੋਧੀ ਸ਼ਬਦ ਹੋਊਗਾ, ਉਹ ਕੀ ਹੋਊਗਾ ਜੀ? ਹਾਂਜੀ, ਡਿਲੀਜੈਂਟ ਹੁੰਦਾ ਕੀ ਹੈ ਜੀ? ਮਿਹਨਤੀ। ਮਿਹਨਤੀ, ਡਿਲੀਜੈਂਟ ਹੁੰਦਾ ਮਿਹਨਤੀ। ਠੀਕ ਹੈ। ਇਹਦਾ ਵਿਰੋਧੀ ਸ਼ਬਦ ਕੀ ਆਊਗਾ ਜੀ ਫਿਰ? ਡਿਲੀਜੈਂਟ ਦਾ ਵਿਰੋਧੀ ਸ਼ਬਦ ਹੈ ਜਿਹੜਾ, ਉਹ ਆਊਗਾ ਜੀ ਲੇਜ਼ੀ, ਸੁਸਤ, ਹੈ ਨਾ। ਬਾਕੀ ਸਾਰੇ ਹਾਰਡ ਵਰਕ ਮਿਹਨਤ ਹੋ ਗਿਆ, ਇੰਟੈਲੀਜੈਂਟ ਬੁੱਧੀਮਾਨ, ਕੇਅਰਫੁੱਲ ਜਿਹੜਾ ਧਿਆਨ ਰੱਖਣ ਵਾਲਾ ਹੁੰਦਾ। ਤਾਂ ਇਹਦੇ ਵਿੱਚ ਇਹਦਾ ਉਲਟ ਕੀ ਲੱਗ ਰਿਹਾ ਜੀ ਆਪਾਂ ਨੂੰ? ਲੇਜ਼ੀ। ਹਾਂਜੀ, ਅਗਲਾ, Choose the correct antonym for mitigate. ਹਾਂਜੀ, ਮਿਟੀਗੇਟ ਕੀ ਹੁੰਦਾ? ਘੱਟ ਕਰਨਾ ਜਾਂ ਸ਼ਾਂਤ ਕਰਨਾ। ਘੱਟ ਕਰਨਾ ਜਾਂ ਸ਼ਾਂਤ ਕਰਨਾ। ਠੀਕ ਹੈ ਜੀ। ਇਹਦਾ ਜਿਹੜਾ ਉਲਟ ਹੋਊਗਾ, ਇਹਦਾ ਵਿਰੋਧੀ ਸ਼ਬਦ ਹੋਊਗਾ, ਉਹ ਕੀ ਹੋਊਗਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਅਗਰੇਟਿਵ। ਠੀਕ ਹੈ, ਇਹਨੂੰ ਆਪਾਂ ਐਗਰੇਟਿਵ, ਇੱਥੇ ਐਗਰੇਟਿਵ ਨਹੀਂ ਕਹਾਂਗੇ, ਇੱਥੇ ਆਪਾਂ ਕਹਾਂਗੇ ਐਗਰਾਵੇਟ। ਠੀਕ ਹੈ ਜੀ। ਐਗਰਾਵੇਟ ਹੁੰਦਾ ਕੀ ਹੈ ਜੀ? ਇਹਦਾ ਮਤਲਬ ਕੀ ਹੁੰਦਾ ਹੈ ਜੀ? ਮੁਸ਼ਕਲ ਨੂੰ ਹੋਰ ਵਧਾਉਣ ਵਧਾਉਣਾ ਜਾਂ ਭੜਕਾਉਣਾ। ਉਹਦਾ ਮਿਟੀਗੇਟ ਦਾ ਮਤਲਬ ਹੁੰਦਾ ਘੱਟ ਕਰਨਾ, ਐਗਰਾਵੇਟ ਦਾ ਮਤਲਬ ਹੁੰਦਾ ਵੱਧ ਕਰਨਾ ਕਿਸੇ ਚੀਜ਼ ਨੂੰ। ਠੀਕ ਹੈ। ਹਾਂਜੀ, ਅਗਲਾ ਜੀ, ਅੱਗੇ ਆ ਗਿਆ ਜੀ ਆਪਣੇ ਕੋਲ ਵਨ ਵਰਡ ਸਬਸਟੀਟਿਊਟ। ਹੁਣ ਪਾਰਟ ਦੋ ਆ ਗਿਆ ਜੀ। ਇਹਦੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਕਹਿੰਦੇ ਆ ਜਿਨ੍ਹਾਂ ਨੂੰ ਆਪਾਂ। ਠੀਕ ਹੈ। ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋਗੇ। ਪਹਿਲਾ ਜੀ, A person who does not believe in the existence of God. ਠੀਕ ਹੈ, ਜਿਹੜਾ ਵੀ ਪਰਮਾਤਮਾ ਦੀ ਹਾਜ਼ਰੀ ਨੂੰ ਨਹੀਂ ਮੰਨਦਾ, ਠੀਕ, ਪਰਮਾਤਮਾ ਦੀ ਮੌਜੂਦਗੀ ਨੂੰ ਨਹੀਂ ਮੰਨਦਾ, ਉਹਨੂੰ ਕੀ ਕਹਾਂਗੇ ਆਪਾਂ ਜੀ? ਆਪਸ਼ਨ ਦੇਖ ਲਓ ਜੀ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਐਥਿਸਟ, ਨਾਸਤਿਕ ਕਹਿਣਾ ਜਿਹੜਾ ਰੱਬ ਨੂੰ ਨਹੀਂ ਮੰਨਦਾ। ਠੀਕ ਹੈ ਜੀ, ਸਮਝ ਲੱਗੀ। ਐਗਨੋਸਟਿਕ ਵੀ ਉਹ ਹੁੰਦਾ ਜੋ ਕਿ ਰੱਬ ਦੇ ਹੋਣ ਬਾਰੇ ਪੱਕਾ ਪਤਾ ਜਿਹਨੂੰ ਨਹੀਂ ਹੁੰਦਾ, ਉਹਨੂੰ ਐਗਨੋਸਟਿਕ ਕਹਿੰਦੇ ਆ। ਪਰ ਜਿਹੜਾ ਕਿ ਨਹੀਂ ਮੰਨਦਾ ਹੀ ਨਹੀਂ ਰੱਬ ਨੂੰ, ਉਹਨੂੰ ਆਪਾਂ ਐਥੀਸਟ ਬੋਲਾਂਗੇ, ਠੀਕ ਹੈ, ਨਾਸਤਿਕ ਬੋਲਾਂਗੇ। ਹਾਂਜੀ, ਅਗਲਾ ਜੀ, a handwriting that can not be read. ਉਹ ਲਿਖਾਈ ਜਿਹੜੀ ਪੜ੍ਹੀ ਨਾ ਜਾ ਸਕੇ, ਉਹਨੂੰ ਆਪਾਂ ਕੀ ਕਹਾਂਗੇ ਜੀ? ਮਤਲਬ ਜੋ ਪੜ੍ਹਿਆ ਨਾ ਜਾ ਸਕੇ। ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਇਲੀਜੀਬਲ। ਜਿਹੜਾ ਮਤਲਬ ਗੰਦੀ ਲਿਖਾਈ, ਪੜ੍ਹਨਾ ਉਹਨੂੰ ਮੁਸ਼ਕਲ ਹੋਵੇ, ਠੀਕ ਹੈ, ਉਹਨੂੰ ਕਹਿੰਦੇ ਐਲੀਜੀਬਲ। ਹਾਂਜੀ, ਅਗਲਾ, one who looks at the bright side of things. ਜਿਹਦੇ ਕਿ ਇਹ ਚੀਜ਼ਾਂ ਨੂੰ ਬ੍ਰਾਈਟ ਸਾਈਡ ਮਤਲਬ ਸਹੀ ਦਿਸ਼ਾ ਨਾਲ ਦੇਖਦਾ ਗਾ, ਉਹਨੂੰ ਆਪਾਂ ਕੀ ਕਹਿੰਦੇ ਹੁੰਦੇ ਆ ਜੀ? ਜੋ ਹਮੇਸ਼ਾ ਚੰਗਾ ਸੋਚਦਾ ਗਾ, ਹੈ ਨਾ, ਮਾੜਾ ਨਹੀਂ ਸੋਚਦਾ, ਚੰਗੀਆਂ ਚੰਗਾ ਸੋਚਦਾ ਕਿਸੇ ਬਾਰੇ ਵੀ, ਉਹਨੂੰ ਆਪਾਂ ਕਹਾਂਗੇ ਜੀ ਆਪਟੀਮਿਸਟ। ਠੀਕ ਹੈ, ਆਪਟੀਮਿਸਟ ਜੋ ਹਰੇਕ ਬਾਰੇ ਚੰਗਾ ਸੋਚਦਾ, ਆਸਾਵਾਦੀ ਪੰਜਾਬੀ 'ਚ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੀਕ ਹੈ। ਹਾਂਜੀ, ਅਗਲਾ, a place where birds are kept. ਉਹ ਥਾਂ ਜਿੱਥੇ ਪੰਛੀਆਂ ਨੂੰ ਰੱਖਿਆ ਜਾਂਦਾ ਜੀ, ਉਹ ਕਿਹੜੀ ਹੁੰਦੀ ਹੈ ਜੀ? ਪਤਾ ਹੋਏ ਸਭ ਨੂੰ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ, ਹਾਂਜੀ, ਇਹਦਾ ਸਹੀ ਉੱਤਰ ਆ ਗਿਆ ਜੀ ਸੀ ਆਪਸ਼ਨ, ਏਵੀਅਰੀ, ਠੀਕ ਹੈ, ਜਿੱਥੇ ਪੰਛੀ ਰੱਖੇ ਜਾਂਦੇ ਆ। ਹਾਂਜੀ, ਅਗਲਾ, ਮਰਡਰ ਆਫ ਅ ਕਿੰਗ, ਰਾਜੇ ਦੀ ਹੱਤਿਆ। ਇਹਦਾ ਕੀ ਆਨਸਰ ਆਊਗਾ ਜੀ? ਆਪਸ਼ਨ ਦੇਖੋ ਜੀ। ਇਹਦਾ ਸਹੀ ਉੱਤਰ ਹੈ ਜੀ ਏ ਆਪਸ਼ਨ, ਰੈਜੀਸਾਈਡ। ਠੀਕ ਹੈ, ਰੈਜੀਸਾਈਡ ਕੀ ਹੁੰਦਾ ਹੈਗਾ? ਰਾਜੇ ਦੀ ਹੱਤਿਆ, ਹੈ ਨਾ, ਰਾਜ ਨਾਲ ਜੁੜਿਆ। ਹੋਮੀਸਾਈਡ ਇਨਸਾਨ ਦੀ ਹੱਤਿਆ, ਠੀਕ ਹੈ ਜੀ। ਪੈਟਰੀਸਾਈਡ ਹੁੰਦਾ ਪਿਤਾ ਦੀ ਹੱਤਿਆ, ਠੀਕ ਹੈ। ਯਾਦ ਰੱਖਣ ਵਾਲੀਆਂ ਚੀਜ਼ਾਂ ਨੇ ਜੀ। ਹਾਂਜੀ, ਅੱਗੇ ਆ ਗਿਆ ਜੀ ਆਪਣੇ ਕੋਲ ਪਾਰਟ ਥ੍ਰੀ ਆ ਗਿਆ, ਜਿਹਦੇ ਵਿੱਚ ਈਡੀਅਮਸ ਐਂਡ ਫਰਾਸਸ ਆਉਣਗੇ, ਠੀਕ ਹੈ। ਈਡੀਅਮਸ ਐਂਡ ਫਰਾਸਸ ਤੁਹਾਨੂੰ ਕਰਵਾਵਾਂਗੇ ਜੀ। ਹਾਂਜੀ, ਅਗਲਾ ਦੇਖੋ ਜੀ, to break the ice means. To break the ice, ਹਾਂਜੀ, ਇਹਦਾ ਮਤਲਬ ਆਪਾਂ ਅੰਗਰੇਜ਼ੀ 'ਚ ਕੀ ਕਹਾਂਗੇ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਆਨਸਰ ਹੈ ਜੀ C option, to initiate a conversation. ਠੀਕ ਹੈ, ਵੀ ਜਦੋਂ ਸਾਰੇ ਚੁੱਪ ਬੈਠੇ ਹੋਣ ਤੇ ਕੋਈ ਗੱਲ ਸ਼ੁਰੂ ਕਰਕੇ ਮਾਹੌਲ ਨੂੰ ਸੌਖਾ ਬਣਾਵੇ, ਉਹਨੂੰ ਕਹਿੰਦੇ ਨੇ ਬਰਫ਼ ਤੋੜਨਾ ਜਾਂ ਗੱਲਬਾਤ ਸ਼ੁਰੂ ਕਰਨੀ, ਠੀਕ ਹੈ। ਹਾਂਜੀ, ਅਗਲਾ ਜੀ, a white elephant means. White elephant ਦਾ ਮਤਲਬ ਕੀ ਹੁੰਦਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ B option, a costly but useless possession. ਠੀਕ ਹੈ, ਕੋਈ ਅਜਿਹੀ ਮਹਿੰਗੀ ਚੀਜ਼ ਜਿਹਦਾ ਖਰਚਾ ਬਹੁਤ ਹੋਵੇ ਪਰ ਫਾਇਦਾ ਕੋਈ ਨਾ ਹੋਵੇ, ਸਮਝ ਗਏ ਨਾ? ਜਿਹਦਾ ਖਰਚਾ ਬਹੁਤ ਹੋਵੇ ਪਰ ਮੈਂ ਫਾਇਦਾ ਕੋਈ ਨਾ ਹੋਵੇ, ਉਹਦੇ ਲਈ ਆਪਾਂ ਵਾਈਟ ਐਲੀਫੈਂਟ ਯੂਜ਼ ਕਰਦੇ ਹੈਗੇ, ਠੀਕ ਹੈ। ਜਿਵੇਂ ਪੁਰਾਣੀ ਮਹਿੰਗੀ ਕਾਰ ਜੋ ਸਿਰਫ ਖਰਾਬ ਹੀ ਰਹਿੰਦੀ ਹੋਵੇ। ਓਕੇ, ਹਾਂਜੀ, ਅਗਲਾ ਜੀ, to beat around the bush means. Beat around the bush means, option ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆ ਗਿਆ ਜੀ B option, to avoid the main topic. ਅਸਲੀ ਮੁੱਦੇ ਤੇ ਆਉਣ ਦੀ ਬਜਾਏ ਇੱਧਰ ਉੱਧਰ ਦੀਆਂ ਗੱਲਾਂ ਕਰੀ ਜਾਣਾ, ਠੀਕ ਹੈ। ਹਾਂਜੀ, ਅਗਲਾ, ਏ ਬੋਨ ਆਫ ਕੰਟੀਨੇਸ਼ਨ। ਹਾਂਜੀ, ਏ ਬੋਨ ਆਫ ਕੰਟੈਂਸ਼ਨ ਕੀ ਆ ਗਿਆ ਜੀ? ਬੋਨ ਆਫ ਕੰਟੈਂਸ਼ਨ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ A option, a cause of dispute, ਝਗੜੇ ਦੀ ਜੜ, ਠੀਕ ਹੈ। ਹਾਂਜੀ, ਅਗਲਾ ਜੀ, to burn the midnight oil means. To burn the midnight oil means, option ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ B option, to work late into the night, ਦੇਰ ਰਾਤ ਤੱਕ ਜਾ ਕੇ ਮਿਹਨਤ ਕਰਨੀ ਜਾਂ ਪੜ੍ਹਾਈ ਕਰਨੀ, ਠੀਕ ਹੈ, ਉਹਨੂੰ ਬੋਲਦੇ ਆ ਬਰਨ ਦਾ ਮਿਡਨਾਈਟ ਆਇਲ। ਹਾਂਜੀ, ਅੱਗੇ ਆਪਣੇ ਕੋਲ ਪਾਰਟ ਚਾਰ ਆ ਗਿਆ, ਜਿਹਦੇ ਵਿੱਚ ਆਪਾਂ ਗ੍ਰਾਮਰ ਕਰਾਂਗੇ। ਗ੍ਰਾਮਰ ਦੇ ਵਿੱਚ ਪ੍ਰੈਪੋਜੀਸ਼ਨਸ ਆਉਣਗੀਆਂ, ਆਰਟੀਕਲਸ ਆਉਣਗੇ, ਕੰਜੰਕਸ਼ਨਸ ਆਉਣਗੀਆਂ, ਠੀਕ ਹੈ। ਇਹਨਾਂ ਬਾਰੇ ਤੁਹਾਨੂੰ ਦੱਸਾਂਗੇ ਜੀ। ਹਾਂਜੀ, ਪਹਿਲਾ ਜੀ, he is senior dash me by two years. He is senior dash me by two years. ਹਾਂਜੀ, ਇਹਦਾ ਉੱਤਰ ਕੀ ਆਊਗਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਟੂ ਲੱਗੂ ਹੈ ਜੀ ਇੱਥੇ। He is senior to me by two years, ਠੀਕ ਹੈ ਨਾ। ਸੀਨੀਅਰ ਆ ਜੇ, ਜੂਨੀਅਰ ਆ ਗਏ, ਸੁਪੀਰੀਅਰ ਆ ਜੇ ਜਾਂ ਇਨਫੀਰੀਅਰ ਆ ਜੇ, ਜਦੋਂ ਉਹਨਾਂ ਨਾਲ ਤੁਲਨਾ ਕਰਨੀ ਆ ਤਾਂ then ਨਹੀਂ ਲੱਗਦਾ ਉੱਥੇ, ਉੱਥੇ ਕੀ ਲੱਗੂਗਾ? ਟੂ ਲੱਗੂ। ਇਹ ਤੁਹਾਨੂੰ ਵਰਡ ਦੱਸ ਦਿੰਦੇ ਹੈਗੇ, ਜਿਵੇਂ ਸੀਨੀਅਰ, ਠੀਕ ਹੈ, ਜੂਨੀਅਰ ਹੋ ਗਿਆ, ਓਕੇ, ਸੁਪੀਰੀਅਰ ਹੋ ਗਿਆ, ਠੀਕ ਹੈ, ਸਪੀ ਇਨਫੀਰੀਅਰ ਹੋ ਗਿਆ। ਇਹ ਤੁਲਨਾ ਕੀਤੀ ਜਾਂਦੀ, ਇਹ ਸਭ ਦਾ ਮਤਲਬ ਤੁਲਨਾਤਮਕ ਸ਼ਬਦ ਹੁੰਦੇ ਜਿਨ੍ਹਾਂ ਨਾਲ ਤੁਲਨਾ ਹੁੰਦੀ ਹੈ ਵੀ ਉਹ ਸੀਨੀਅਰ ਆ ਤੋਂ ਜੂਨੀਅਰ ਆ, ਸੁਪਰੀਮ ਆ ਜਾਂ ਇਨਫੀਰੀਅਰ ਆ, ਠੀਕ ਹੈ। ਉੱਥੇ ਆਪਾਂ ਹਮੇਸ਼ਾ ਰਸੇ ਟੂ ਲਾਵਾਂਗੇ, ਠੀਕ ਹੈ ਨਾ। ਹਾਂਜੀ, ਅਗਲਾ ਜੀ, She died dash cancer. She died dash cancer. Option ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਲਾਵਾਂਗੇ ਜੀ ਆਪਾਂ ਏ ਆਪਸ਼ਨ, ਆਫ। ਆਫ ਕਦੋਂ ਲੱਗਦਾ? ਜਦੋਂ ਮੌਤ ਕਿਸੇ ਬਿਮਾਰੀ ਨਾਲ ਹੁੰਦੀ ਹੈ, ਠੀਕ ਹੈ, ਤਾਂ ਆਪਾਂ ਉੱਥੇ ਆਫ ਲਾਉਣੇ ਆ। ਜੇ ਤਾਂ ਉਹ ਮੌਤ ਕੋਈ ਬਿਮਾਰੀ ਨਾਲ ਹੋਵੇ ਤਾਂ ਉੱਥੇ ਆਫ ਲਾਉਣੇ ਆ। ਜਦੋਂ ਕੋਈ ਮੌਤ ਐਕਸੀਡੈਂਟ ਨਾਲ ਹੋ ਜੇ, ਹਾਦਸੇ 'ਚ ਕਿਸੇ ਦੀ ਮੌਤ ਹੋ ਜੇ, ਉੱਥੇ ਆਪਾਂ ਫਰੋਮ ਲਗਾਉਣੇ ਹੁੰਦੇ ਆ। ਇਹ ਯਾਦ ਰੱਖਣਾ ਸਾਰਿਆਂ ਨੇ। ਹਾਂਜੀ, ਅਗਲਾ ਜੀ, He deals dash rice and wheat. He deals dash rice and wheat. ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇੱਥੇ ਆਪਾਂ ਕੀ ਲਾਵਾਂਗੇ ਜੀ? ਏ ਆਪਸ਼ਨ, ਇਨ। ਇਨ ਕਿਉਂ ਲਾਵਾਂਗੇ? ਵੈਸੇ ਤਾਂ ਜ਼ਿਆਦਾਤਰ ਲੋਕ ਡੀਲ ਕਹਿੰਦੇ ਨੇ ਵੀ ਡੀਲ ਆਪਾਂ ਵਿਦ ਲਾ ਦਿਓ, ਹਨਾ, ਵੀ ਰਾਈਸ ਤੇ ਵੀਟ ਨਾਲ ਡੀਲ ਹੈ। ਪਰ ਇੱਥੇ ਕੀ ਹੈ? ਜਦੋਂ ਆਪਾਂ ਨੇ ਕੋਈ ਵਪਾਰ ਕਰਨਾ, ਉਦੋਂ ਆਪਾਂ ਡੀਲ ਦੇ ਨਾਲ ਹਮੇਸ਼ਾ ਇਨ ਲਾਵਾਂਗੇ ਜੀ। ਵਪਾਰ ਦੇ ਲਈ ਆਪਾਂ ਡੀਲ ਸ਼ਬਦ ਦੇ ਨਾਲ ਇਨ ਲਾਵਾਂਗੇ ਜੀ। ਠੀਕ ਹੈ। ਕਿਸੇ ਬੰਦੇ ਜਾਂ ਮੁਸ਼ਕਲ ਨਾਲ ਨਜਿੱਠਣ ਦੇ ਲਈ ਉਦੋਂ ਜਦੋਂ ਡੀ ਉਦੋਂ ਡੀਲ ਸ਼ਬਦ ਆ ਜਾਊਗਾ। ਮੁਸ਼ਕਲ ਆ ਗਈ ਕੋਈ, ਠੀਕ ਹੈ, ਉੱਥੇ ਡੀਲ ਆ ਗਿਆ ਸ਼ਬਦ, ਡੀਲ ਦੇ ਨਾਲ ਫਿਰ ਆਪਾਂ ਉੱਥੇ ਵਿਦ ਲਾਵਾਂਗੇ ਜੀ। ਇਹ ਵੀ ਯਾਦ ਰੱਖਿਓ। ਵਪਾਰ ਲਈ ਡੀਲ ਨਾਲ ਇਨ ਲਾਵਾਂਗੇ, ਮੁਸ਼ਕਲ ਆ ਜਾਏ ਕੋਈ, ਉਹਦੇ ਲਈ ਡੀਲ ਨਾਲ ਆਪਾਂ ਵਿਦ ਲਾ ਦਾਂਗੇ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, Scarcely had I reached the station dash the train left. ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਵੈਨ। ਠੀਕ ਹੈ ਜੀ। ਹਾਂਜੀ, Scarcely had I reached the station when the train left. ਹਾਂਜੀ, ਇਹਦੇ ਬਾਰੇ ਦੱਸਦੀ ਹਾਂ, ਇੱਕ ਪੱਕਾ ਨਿਯਮ ਹੈ। ਸਕੇਅਰਸਲੀ ਅਤੇ ਹਾਰਡਲੀ, ਠੀਕ ਹੈ, ਇਹਨਾਂ ਨਾਲ ਹਮੇਸ਼ਾ ਜੋੜਨ ਜੋੜਨ ਦੇ ਲਈ ਹਮੇਸ਼ਾ ਵੈਨ ਲੱਗਦਾ। ਠੀਕ ਹੈ। ਜਦੋਂ ਆਹ ਸ਼ਬਦ ਆ ਜਾਣ, ਸਕੇਅਰਸਲੀ ਆ ਗਿਆ ਜਾਂ ਹਾਰਡਲੀ ਆ ਗਿਆ, ਉਹਨਾਂ ਦੇ ਲਈ ਆਪਾਂ ਜਦੋਂ ਦੋ ਸ਼ਬਦਾਂ ਨੂੰ ਜੋੜਨਾ ਤਾਂ ਉੱਥੇ ਕੀ ਲਾਵਾਂਗੇ ਜੀ? ਵੈਨ। ਠੀਕ ਹੈ ਨਾ? ਤਾਂ ਕਰਕੇ ਇੱਥੇ ਆਪਣੇ ਵੈਨ ਲਾਤਾ। ਹਾਂਜੀ, ਅਗਲਾ ਜੀ, Although he is poor dash he is honest. Option ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆ ਗਿਆ ਜੀ B option, yet. Although he is poor, yet he is honest. ਠੀਕ ਹੈ। ਆਲਦੋ ਦੇ ਨਾਲ ਹਮੇਸ਼ਾ ਹੀ ਜੈਟ ਲੱਗਦਾ ਹੁੰਦਾ। ਜਿੱਥੇ ਆਲਦੋ ਸ਼ਬਦ ਆ ਗਿਆ, ਉੱਥੇ ਚੁੱਪ ਕਰਕੇ ਜੈਟ ਲਾ ਦੇਣਾਗਾ। ਠੀਕ ਹੈ। ਹਾਂਜੀ, ਅਗਲਾ, I saw dash one eyed man in the market.
I saw dash one eyed man in the market. ਹਾਂਜੀ, ਇਹਦਾ ਸਹੀ ਉੱਤਰ ਕੀ ਆਊਗਾ ਜੀ? B option, I saw a one eyed man in the market. ਠੀਕ ਹੈ, ਇੱਥੇ ਆਪਾਂ ਐਨ ਕਿਉਂ ਨਹੀਂ ਲਾਇਆ ਵੀ ਇੱਥੇ ਤਾਂ ਵੋਵਲ ਅੱਖਰ ਸੀ, ਹਨਾ? ਕਾਫੀ ਨੇ ਮਨ ਦੇ ਵਿੱਚ ਇਹ ਗੱਲ ਆਈ ਹੋਊ ਵੀ ਇੱਥੇ ਐਨ ਕਿਉਂ ਨਹੀਂ ਲੱਗਿਆ। ਐਨ ਰਾਜੇ ਉੱਥੇ ਹੀ ਲੱਗਦਾ ਹੁੰਦਾ ਜਦੋਂ ਖਾਲੀ ਥਾਂ ਤੋਂ ਬਾਅਦ ਵੋਵਲ ਸਾਊਂਡ ਆਊਗੀ। ਵੋਵਲ ਅੱਖਰ ਨਹੀਂ, ਵੋਵਲ ਸਾਊਂਡ ਵੀ ਹੋਣੀ ਚਾਹੀਦੀ ਆ ਉਹਦੀ, ਮਤਲਬ ਊੜਾ ਆੜਾ ਈੜੀ ਦੀ ਆਵਾਜ਼ ਵੀ ਆਉਣੀ ਚਾਹੀਦੀ ਹੈ। ਠੀਕ ਹੈ, ਹੁਣ ਜਦੋਂ ਆਪਾਂ ਵਨ ਬੋਲਦੇ ਹਾਂ, ਵਨ, ਤਾਂ ਕਾਹਦੀ ਆਵਾਜ਼ ਆਉਂਦੀ ਹੈ? ਵਾਵੇ ਦੀ ਆਉਂਦੀ ਹੈ। ਠੀਕ ਹੈ, ਤਾਂ ਆਪਾਂ ਇੱਥੇ ਏ ਲਾਤਾ। ਦਾ ਖਾਸ ਲਈ ਲੱਗਦਾ ਹੁੰਦਾ, ਐਨ ਤੁਹਾਨੂੰ ਦੱਸ ਦਿੱਤਾ ਕਿਹਦੇ ਲਈ ਲੱਗਦਾ, ਇਹ ਆਮ ਚੀਜ਼ਾਂ ਨੇ। ਠੀਕ ਹੈ, ਹਾਂਜੀ, ਅਗਲਾ ਪ੍ਰਸ਼ਨ ਹੈ ਜੀ, Dash Ramayana is a holy book. Dash Ramayana is a holy book. ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਦਾ, ਕਿਉਂਕਿ ਰਮਾਇਣ ਖਾਸ ਚੀਜ਼ ਹੋਗੀ। ਠੀਕ ਹੈ, The Ramayana is a holy book, Ramayan ਧਾਰਮਿਕ ਗ੍ਰੰਥ ਹੈ ਇੱਕ, ਤਾਂ ਉੱਥੇ ਆਪਾਂ ਨੇ ਜੀ ਦਾ ਲਾਇਆ। ਹਾਂਜੀ, ਅੱਗੇ ਜੀ ਆਪਾਂ ਜਿਹੜਾ ਪਾਰਟ ਨੰਬਰ ਪੰਜ ਹੋ, ਉਹਦੇ ਵਿੱਚ ਐਰਰਸ ਆਉਣਗੀਆਂ, ਸਪੋਟਿੰਗ ਐਰਰਸ ਬੋਲਦੇ ਆ ਇਹਨਾਂ ਨੂੰ, ਉਹ ਦੱਸਣੀਆਂ ਹੋਣਗੀਆਂ। ਠੀਕ ਹੈ, ਇਹਦੇ ਵਿੱਚ ਕੀ ਨੇ? Find the part of the sentence that has an error. ਉਹ ਸੈਂਟੈਂਸ ਲੱਭਣਾ ਜਿਹ 'ਚ ਕੋਈ ਐਰਰ ਆ। If no error, choose D. ਜੇ ਕਿਸੇ ਕਿਸੇ 'ਚ ਐਰਰ ਨਹੀਂ ਹੈਗੀ ਤਾਂ ਉੱਥੇ ਆਪਾਂ ਡੀ ਆਪਸ਼ਨ ਤੇ ਕਲਿੱਕ ਕਰ ਲਾਂਗੇ। ਠੀਕ ਹੈ ਜੀ। ਹਾਂਜੀ, ਜਿਵੇਂ ਦੇਖੋ ਇੱਥੇ ਕੀ ਹੈ, ਪਹਿਲੇ ਆਪਣੇ ਕੋਲ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਇਹਦੀਆਂ ਬਸ ਆਪਸ਼ਨਾਂ ਨੇ, ਇਹਨਾਂ ਤੇ ਟਿੱਕੇ ਲਾਉਣਾ ਤੁਸੀਂ ਨੇ, ਐਰਰ ਚੁਣਨੀ ਹੈ। ਚੌਵੀਵੇਂ ਦੇ ਵਿੱਚ ਕਿਹੜਾ ਗਲਤ ਆ ਜੀ? ਇਹ ਆਪਸ਼ਨ ਹੀ ਗਲਤ ਆ ਜੀ। ਇੱਥੇ ਲਿਖਿਆ ਹੋਇਆ ਵਨ ਆਫ the student ਲਿਖਿਆ ਹੋਇਆ ਨਾ ਇਹਦੇ ਵਿੱਚ, ਪਰ ਕੀ ਆ, ਗਲਤੀ ਹੈ। ਉਹ ਤੁਹਾਨੂੰ ਦੱਸ ਦੇਣੇ ਵੀ ਇਹਦੇ ਵਿੱਚ ਕੀ ਗਲਤੀ ਆ। ਠੀਕ ਹੈ, ਵਨ ਆਫ ਦਾ ਬਾਅਦ ਆਉਣ ਵਾਲਾ ਜਿਹੜਾ ਨਾਮ ਆ, ਉਹ ਹਮੇਸ਼ਾ ਬਹੁਵਚਨ ਹੁੰਦਾ। ਇੱਥੇ ਕੀ ਆਊਗਾ? ਵਨ ਆ ਗਿਆ ਨਾ, ਵਨ ਤੋਂ ਬਾਅਦ ਜਿਹੜਾ ਬਹੁਵਚਨ ਆਉਂਦਾ ਹੁੰਦਾ, ਨਾਮ ਆਉਂਦਾ ਹੁੰਦਾ, ਹਮੇਸ਼ਾ ਬਹੁਵਚਨ ਹੋਊਗਾ। ਜਿਵੇਂ ਇੱਥੇ ਸਟੂਡੈਂਟ ਨਾਮ ਆ ਗਿਆ, ਵਨ ਆਫ the students ਲਿਖਣਾ ਸੀਗਾ। ਠੀਕ ਹੈ ਨਾ? ਫੇਰ ਸਹੀ ਬਣਦਾ ਇਹ। ਤਾਂ ਆਪਣੇ ਕੋਲ ਇਹਦੀ ਕੀ ਹੈ, ਜਿਹੜੀ ਏ ਆਪਸ਼ਨ ਆ ਉਹ ਗਲਤ ਹੈ ਨਾ। ਹਾਂਜੀ, ਅਗਲਾ, Neither of the two boys, neither of the two boys have done their homework, no error. ਕਿਹੜੇ ਸਹੀ ਹੈ ਇਹਨਾਂ ਚਾਰਾਂ ਦੇ ਵਿੱਚੋਂ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ B option, their homework. B option ਦੇ ਵਿੱਚ ਲਿਖਿਆ ਹੋਇਆ there homework.
ਹੈ ਨਾ? ਨਾਈਦਰ ਦਾ ਮਤਲਬ ਹੈ ਦੋਵਾਂ ਵਿੱਚੋਂ ਕੋਈ ਨਹੀਂ, ਇਹ ਇੱਕ ਵਚਨ ਮੰਨਿਆ ਜਾਂਦਾ। ਇਸ ਲਈ have ਦੀ ਥਾਂ ਤੇ ਇੱਥੇ ਕੀ ਆਉਣਾ ਚਾਹੀਦਾ ਸੀ? ਹੈਜ਼, ਹੈ ਨਾ? ਇੱਥੇ ਆਪਣੇ ਕੋਲ ਹੈਜ਼ ਲੱਗਣਾ ਚਾਹੀਦਾ ਸੀ। Neither of the two boys has done their homework, ਐ ਆਉਣਾ ਚਾਹੀਦਾ ਸੀ, ਠੀਕ ਹੈ? ਤਾਂ ਬੀ ਆਪਣੇ ਕੋਲ ਗਲਤ ਹੋ ਗਿਆ। ਹਾਂਜੀ, ਅਗਲਾ ਜੀ, The furniture in this room are old. ਹੁਣ ਇਹਦੇ ਵਿੱਚ ਕੀ ਗਲਤੀ ਹੈ ਜੀ? ਸੀ ਆਪਸ਼ਨ ਦੇ ਵਿੱਚ ਜਾ ਕੇ ਗਲਤੀ ਹੈ। ਇਹਦੇ ਵਿੱਚ ਵੀ ਇੱਥੇ ਲਿਖਿਆ ਹੋਇਆ, ਸੀ ਆਪਸ਼ਨ ਦੇ ਵਿੱਚ ਕੀ ਲਿਖਿਆ ਹੋਇਆ ਜੀ? ਆਰ ਓਲਡ ਲਿਖਿਆ ਹੋਇਆ, ਪਰ ਇੱਥੇ ਕੀ ਸੀ? The furniture in this room. ਉਦੋਂ ਬਾਅਦ ਕੀ ਆਉਣਾ ਸੀ ਜੀ? Is old. R ਨਹੀਂ ਆਉਣਾ ਸੀ, ਇਜ਼ ਆਉਣਾ ਸੀ, ਠੀਕ ਹੈ? ਹਾਂਜੀ, ਅਗਲਾ, Bread and butter are my favourite breakfast. ਹੁਣ ਇੱਥੇ ਕੀ ਆਉਣਾ ਸੀ ਜੀ? ਕਿਹਦੇ ਕਿਹੜਾ ਆਪਣਾ ਟਿੱਕ ਲਾਵਾਂਗੇ ਇਹਦੇ ਵਿੱਚ, ਕਿੱਥੇ ਗਲਤੀ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਲਓ। ਹਾਂਜੀ, ਇੱਥੇ ਆਪਣੇ ਕੋਲ ਗਲਤੀ ਹੈ ਜਿਹੜੀ ਉਹ ਆ ਗਈ ਬੀ ਆਪਸ਼ਨ 'ਚ ਗਲਤੀ ਹੈ ਵੀ ਆਰ ਨਹੀਂ ਆਉਣਾ ਸੀ ਇੱਥੇ, ਇਜ਼ ਆਉਣਾ ਸੀ। Bread and butter is my favourite breakfast, ਠੀਕ ਹੈ? ਇੱਥੇ ਵੀ ਆਰ ਦੀ ਗਲਤੀ ਹੈ। ਹਾਂਜੀ, ਅੱਗੇ, Unless you do not work hard, unless you do not work hard, ਇੱਥੇ ਕੀ ਆਉਣਾ ਸੀ ਜੀ? ਕਿਹੜੀ ਗਲਤੀ ਅੱਗੇ? You will not succeed. Unless you do not work hard, you will not succeed. Option ਕਿਹੜੀ ਗਲਤ ਇੱਥੇ ਟਿਕ ਕਰੋਗੇ ਜੀ? ਏ ਆਪਸ਼ਨ। ਕੀ ਗਲਤੀ ਹੈ ਜੀ ਏ ਆਪਸ਼ਨ ਦੇ ਵਿੱਚ? ਦੱਸਦੇ ਹਾਂ ਵੀ ਇੱਥੇ ਅਨਲੈਸ ਦਾ ਮਤਲਬ ਵੀ ਨਾ ਵਾਚਕ ਹੁੰਦਾ, ਨਾਟ ਦਾ ਮਤਲਬ ਵੀ ਨਾ ਨਹੀਂ ਹੁੰਦਾ। ਤਾਂ ਇੱਥੇ ਦੋਨੇ ਚੀਜ਼ਾਂ ਬਾਰ-ਬਾਰ ਥੋੜੀ ਨਾ ਕਹਾਂਗੇ। ਇੱਥੇ ਲਿਖਾਂਗੇ unless you do work hard, ਹੈ ਨਾ? ਨਾਟ ਨਹੀਂ ਲਾਉਂਦੇ ਇੱਥੇ, ਨਾਟ ਜਿਹੜਾ ਗਲਤ ਲੱਗਿਆ ਹੋਇਆ। ਹਾਂਜੀ, ਅੱਗੇ ਆ ਗਿਆ ਜੀ ਪਾਰਟ ਛੇ, ਵੌਇਸ ਐਕਟਿਵ ਪੈਸਿਵ ਜਿਹਨੂੰ ਆਪਾਂ ਕਹਿੰਦੇ ਆ। ਇਹ ਤੁਹਾਨੂੰ ਦੱਸਿਆ ਸੀ ਵੀ ਜੇ ਤੁਹਾਨੂੰ ਜ਼ਰੂਰਤ ਆ ਤਾਂ ਸਾਨੂੰ ਜ਼ਰੂਰ ਦੱਸ ਦਿਓ ਵੀ ਅਸੀਂ ਤੁਹਾਨੂੰ ਐਕਟਿਵ ਪੈਸਿਵ ਅਤੇ ਨਰੇਸ਼ਨ ਦੀ ਹੈ ਨਾ ਵੀਡੀਓ ਆ ਜਿਹੜੀ ਉਹ ਤੁਹਾਨੂੰ ਕੱਲਿਆਂ ਨਰੇਸ਼ਨ ਦੀ ਜਾਂ ਵੋਇਸ ਦੀ ਪ੍ਰੋਵਾਈਡ ਕਰਵਾ ਦਾਂਗੇ, ਠੀਕ ਹੈ ਜੀ? ਹਾਂਜੀ, ਇਹਦੇ ਵਿੱਚ ਦੇਖੋ, Change the voice, the hunter killed the lion. ਹੁਣ ਇੱਥੇ ਕੀ ਆਊਗਾ ਜੀ? ਕਿਲਡ ਲੱਗਿਆ ਤਾਂ ਵਾਜ਼ ਆਊਗਾ ਹੈਲਪਿੰਗ ਵਰਬ ਤਾਂ, ਹੈ ਨਾ? ਵਾਜ਼ ਵਾਲੀ ਆਪਸ਼ਨ ਕਿਹੜੀ ਹੈ? ਬੀ ਆ। ਹੁਣ ਬੀ ਨੂੰ ਦੇਖੋ ਵੀ ਸਹੀ ਹੈ, The lion was killed by the hunter, ਠੀਕ ਹੈ ਜੀ? The correct answer is B option, ਠੀਕ ਹੈ? ਅੱਗੇ, Change the voice, open the door. ਇਹ ਆਪਾਂ ਨੂੰ ਹੁਕਮ ਦਿੱਤਾ ਗਿਆ ਵੀ ਓਪਨ ਦਾ ਡੋਰ, ਠੀਕ ਹੈ? ਹੁਕਮ ਵਾਲੇ ਸ਼ਬਦਾਂ ਲਈ ਆਪਾਂ ਕੀ ਲਾਉਣਾ ਹੁੰਦਾ? ਲੈਟ ਲਾਉਣਾ ਹੁੰਦਾ, ਪਲੱਸ ਆਬਜੈਕਟ ਲਾਉਣਾ ਹੁੰਦਾ, ਪਲੱਸ ਬੀ ਲਾਉਣਾ ਹੁੰਦਾ, ਪਲੱਸ ਵਰਬ ਦੀ ਥਰਡ ਫਾਰਮ ਲਾਉਣੀ ਹੁੰਦੀ ਹੈ ਜੀ। ਹੁਣ ਇੱਥੇ ਕੀ ਲਾਵਾਂਗੇ? ਲੈਟ ਦਾ ਡੋਰ, ਇਹੀ ਲਾਵਾਂਗੇ ਨਾ? Let the door be opened, let the door be opened. A option is correct answer. ਹਾਂਜੀ, ਅਗਲਾ, Change the voice, who wrote this letter. ਹੁਣ ਕਾ ਚੇਂਜ ਕਰਨਾ ਹੁੰਦਾ ਜੀ? ਬਾਈ ਹੂਮ। ਬਾਈ ਹੂਮ ਵਾਲੀਆਂ ਦੋ ਆਪਸ਼ਨਾਂ ਨੇ, ਇੱਕ ਏ ਆ, ਇੱਕ ਸੀ ਆਪਸ਼ਨ ਹੈਗੀ। ਇੱਥੇ ਹੁਣ ਆਪਾਂ ਕਿਵੇਂ ਲਿਖਾਂਗੇ? ਰੋਟ ਕਿਹੜੀ ਫਾਰਮ ਹੈਗੀ ਜੀ? ਦੂਜੀ ਫਾਰਮ ਹੈਗੀ, ਹੈ ਨਾ? ਤਾਂ ਕਰਕੇ ਆਪਾਂ ਇੱਥੇ ਵਾਜ ਹੀ ਲਾਵਾਂਗੇ। By whom was this letter written? ਤਾਂ ਕਰੈਕਟ ਆਨਸਰ ਆਊਗਾ ਜਿਹੜਾ ਆਪਣੇ ਕੋਲੇ, ਉਹ ਆਊਗਾ ਜੀ ਏ ਆਪਸ਼ਨ, ਠੀਕ ਹੈ ਨਾ? ਹਾਂਜੀ, ਅਗਲਾ ਜੀ ਨਰੇਸ਼ਨ ਆ ਗਏ, ਡਾਇਰੈਕਟ ਔਰ ਇਨਡਾਇਰੈਕਟ, ਹੈ ਨਾ? He said, "I am busy now." ਉਸਨੇ ਕਿਹਾ, ਮੈਂ ਹੁਣ ਬਿਜ਼ੀ ਹਾਂ। ਆਈ ਕਹੂਗਾ ਉਹ he said he said that he was busy now. ਇਸ ਦਾ ਜਿਹੜਾ ਉਹ is M R ਆ, ਉਹ ਵਾਜ਼ ਦੇ ਵਿੱਚ, ਵਾਜ਼ ਜਾਂ ਵਰ ਦੇ ਵਿੱਚ ਚੇਂਜ ਹੋ ਜਾਂਦਾ ਹੁੰਦਾ ਜੀ। ਤਾਂ ਇਹਦਾ ਜਿਹੜਾ ਕਰੈਕਟ ਆਨਸਰ ਆਊਗਾ ਜੀ, ਉਹ ਆਊਗਾ B option. He said that he was busy then. Now then ਚ ਚੇਂਜ ਹੋ ਜਾਂਦਾ ਹੁੰਦਾ। ਹਾਂਜੀ, ਅਗਲਾ, The teacher said to the boys, "Do not make a noise." Teacher said to the boys, "Do not make a noise." ਹਾਂਜੀ, ਇਹਦਾ ਕੀ ਆਊਗਾ ਜੀ? ਟੀਚਰ ਨੇ ਬੱਚਿਆਂ ਨੂੰ ਕਿਹਾ ਰੌਲਾ ਨਾ ਪਾਓ। ਹਾਂਜੀ, ਆਪਸ਼ਨ ਕੀ ਨੇਗੀਆਂ ਤੁਹਾਡੇ ਕੋਲ, ਦੇਖ ਲਓ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਬੀ ਆਪਸ਼ਨ ਆਊ। ਦਾ ਟੀਚਰ ਫਾਰਵਰਡ, ਫਾਰਵਰਡ ਦਾ ਮਤਲਬ ਕੀ ਹੁੰਦਾ? ਮਨਾਹੀ ਕਰਨੀ ਕਿਸੇ ਚੀਜ਼ ਦੀ, ਹੈ ਨਾ? The teacher forbade the boys to make a noise. Do not ਕਿਉਂ ਨਹੀਂ ਲਾਇਆ? ਕਿਉਂਕਿ ਜਿਹੜਾ ਨਾਟ ਇੱਥੇ ਫਾਰਵਰਡ ਹੁੰਦਾ, ਉਹਦਾ ਮਤਲਬ ਵੀ ਨਾਟ ਹੀ ਹੁੰਦਾ, ਮਤਲਬ ਨਾ ਵਾਚਕ ਹੀ ਹੁੰਦਾ ਹੈਗਾ, ਠੀਕ ਹੈ ਨਾ? ਹਾਂਜੀ, ਤਾਂ ਬੀ is correct answer. ਅੱਗੇ ਹੈ ਜੀ, She said, "May God bless you." She said, "May God bless you." ਹਾਂਜੀ, ਇਹਦਾ ਕੀ ਆਊਗਾ ਜੀ? ਉਸਨੇ ਕਿਹਾ, "May God bless you," ਪਰਮਾਤਮਾ ਤੁਹਾਨੂੰ ਅਸ਼ੀਰਵਾਦ ਬਖਸ਼ੇ। ਹਾਂਜੀ, ਇਹਦਾ ਸਹੀ ਉੱਤਰ ਕੀ ਆਊਗਾ ਜੀ? ਏ ਆਪਸ਼ਨ। ਹੁਣ ਉਹਨੇ ਕੀ ਆਪਣੇ ਲਈ ਪ੍ਰਾਰਥਨਾ ਕੀਤੀ ਆ। She prayed that God may ਕਾਹ 'ਚ ਚੇਂਜ ਹੋ ਗਿਆ ਰਾਜੇ? ਮਾਈਟ ਚ। My God might bless you, subject ਅਨੁਸਾਰ ਮੀ ਚ ਚੇਂਜ ਹੋ ਗਿਆ। She prayed that God God might bless me, ਠੀਕ ਹੈ ਜੀ। ਹਾਂਜੀ, ਅੱਗੇ ਆ ਗਏ ਜੀ, ਸਪੈਲਿੰਗ ਆ ਗਏ, ਠੀਕ ਹੈ। ਇਹਨਾਂ ਨੂੰ ਧਿਆਨ ਨਾਲ ਸਮਝੋ, ਦੇਖੋ ਵੀ ਕਿਹੜਾ ਸਹੀ ਹੈ, ਕਿਹਦੇ ਸਪੈਲਿੰਗ ਸਹੀ ਨੇ। ਜਿਵੇਂ ਹੁਣ ਪਹਿਲਾ ਹੈਗਾ, ਇਹਦੇ ਵਿੱਚ ਕਮੇਟੀ, ਕਮੇਟੀ ਕਿਹੜੀ ਸਹੀ ਆਊਗੀ ਜੀ? ਹਾਂਜੀ, ਯਾਦ ਰੱਖਣੀ ਆ, C O double M I double T E, C O double M I double T E। ਤਾਂ correct answer is C option, sorry, B option, C O double M I double T E, committee, ਠੀਕ ਹੈ, ਇਹ ਸਹੀ ਹੈ। ਹਾਂਜੀ, ਅੱਗੇ ਹੈ ਜੀ, Choose a correctly spelling word. ਇਹਦੇ ਵਿੱਚ ਆਪਾਂ ਪੜ੍ਹਨਾ ਹੈਗਾ ਲਿਊਟੀਨੈਂਟ ਦਾ, ਲੈਫਟੀਨੈਂਟ ਬੋਲਦੇ ਇਹਨੂੰ ਆਪਾਂ ਪੰਜਾਬੀ ਦੇ ਵਿੱਚ। ਹਾਂਜੀ, ਇੱਥੇ ਲਿਊਟੀਨੈਂਟ ਕਿਵੇਂ ਲਿਖਿਆ ਜਾਊਗਾ ਜੀ? L I E U T E N A N T। ਕਿਹੜਾ ਸਹੀ ਰਹਿ ਗਿਆ ਹੋ ਗਿਆ? ਏ ਆਪਸ਼ਨ, ਲਿਊਟੀਨੈਂਟ, ਠੀਕ ਹੈ। ਅੱਗੇ ਹੈ ਜੀ, Choose a correctly spell spelled word. ਹਾਂਜੀ, Choose the correctly spelled word. ਇਹਦੇ ਵਿੱਚੋਂ ਕਿਹੜੇ ਸਹੀ ਨੇ ਜੀ ਗ੍ਰਾਮਰ ਦੇ? ਹਾਂਜੀ, ਇਹਦਾ ਸਹੀ ਉੱਤਰ ਆ ਗਿਆ ਜੀ G R A double M A R, grammar. G R A double M A R, grammar. ਤਾਂ B option is correct answer. ਹਾਂਜੀ, ਅੱਗੇ choose a correctly spelled word ਚ ਵੈਕਿਊਮ ਕਿਹੜਾ ਸਹੀ ਹੈ ਜੀ? ਉਨੱਤੀਵੇਂ ਦੇ ਵਿੱਚ ਕਿਹੜਾ ਵੈਕਿਊਮ ਸਹੀ ਲਿਖਿਆ ਹੋਇਆ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਜੀ B A C W M, vacuum. ਠੀਕ ਹੈ ਜੀ, ਤਾਂ correct answer is C option. ਹਾਂਜੀ, ਅੱਗੇ ਆ ਗਿਆ fill in the blanks, tense, verbs. ਇਹਨਾਂ ਦੇ ਵਿੱਚ ਆਪਾਂ ਟੈਂਸ ਜਾਂ ਵਰਬ ਦੀ ਫਾਰਮ ਭਰਨੀ ਹੋਊਗੀ। ਹਾਂਜੀ, if I dash a bird, I would fly. If I dash a bird, I would fly. ਹਾਂਜੀ, ਇਹਦੇ ਵਿੱਚ ਕੀ ਆਊਗਾ ਜੀ? Were. C option is correct answer. If I were a bird, I would fly. ਠੀਕ ਹੈ, ਜਦੋਂ ਅਸੀਂ ਕੋਈ ਕਲਪਨਾ ਕਰਦੇ ਹਾਂ ਜਾਂ ਅਸਲੀ ਮਤਲਬ ਅਸਲੀਅਤ ਨਹੀਂ ਹੁੰਦੀ, ਤਾਂ ਉਹਦੇ ਨਾਲ ਹਮੇਸ਼ਾ ਕੀ ਹੈ, ਵਰ ਲੱਗਦਾ ਗਾ। ਠੀਕ ਹੈ, ਕੋਈ ਕਲਪਨਾ ਕਰਦੇ ਹਾਂ, ਅਸਲੀਅਤ ਨਹੀਂ ਹੁੰਦੀ, ਤਾਂ ਕੀ ਲੱਗਦਾ? ਵਰ। ਹਾਂਜੀ, ਅੱਗੇ ਆ the train dash before we reach the station. ਹਾਂਜੀ, the train dash before we reach the station. ਇੱਥੇ ਕੀ ਆਊਗਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਸੀ ਆਪਸ਼ਨ, ਹੈਡ ਲੈਫਟ ਲਾਵਾਂਗੇ। The train had left before we reach the station. ਠੀਕ ਹੈ। ਹਾਂਜੀ, ਅੱਗੇ slow and steady dash the race. Slow and steady dash the race. Option ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਵਿੰਸ। ਠੀਕ ਹੈ ਜੀ। ਹਾਂਜੀ, ਅੱਗੇ ਹੈ ਜੀ fifty kilometre dash a long distance. Fifty kilometre dash a long distance. ਹਾਂਜੀ, ਇਹਦਾ ਕੀ ਆਊਗਾ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆ ਗਿਆ ਜੀ A option is fifty kilometers is a long distance. ਠੀਕ ਹੈ ਨਾ, ਸੋ ਜੁੜਦਾ ਗਾ fifty kilometers is a long distance. ਹਾਂਜੀ, ਅੱਗੇ ਹੈ ਜੀ ਪਾਰਟ ਦਸਵਾਂ ਆ ਗਿਆ ਜੈਂਡਰ ਐਂਡ ਨੰਬਰ, ਮਤਲਬ ਵਿਰੋਧੀ ਸ਼ਬਦ ਤੇ ਲਿੰਗ ਪੁਲਿੰਗ। ਠੀਕ ਹੈ, change the gender of horse. Horse ਦਾ ਜਿਹੜਾ ਜੈਂਡਰ ਹੋਊਗਾ, ਉਹ ਕੀ ਹੋਊਗਾ? ਚੇਂਜ ਕਰੀਏ ਜੀ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ B option, mare. B option, mare. Mare ਕੀ ਹੁੰਦੀ ਹੈ ਜੀ? ਘੋੜੀ। ਠੀਕ ਹੈ। ਹਾਂਜੀ, ਅਗਲਾ ਜੀ, What is the plural of sheep? What is the plural of sheep? ਭੇਡ ਦਾ ਜਿਹੜਾ ਪਲੂਰਲ ਆਊਗਾ, ਮਤਲਬ ਬਹੁਵਚਨ ਆਊਗਾ, ਉਹ ਕੀ ਆਊਗਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਦੇਖੋ ਇਹਦਾ ਆਪਾਂ ਕੀ ਲਾ ਸਕਦੇ ਹਾਂ ਜੀ? What is the plural of sheep?
ਦੱਸੋ ਜੀ, ਤੁਸੀਂ ਸੋਚੋ, ਹੁਣ ਤੁਹਾਨੂੰ ਕਰਾ ਚੁੱਕੇ ਹਾਂ ਕਾਫੀ ਕੁਝ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਸ਼ੀਪ। ਜਿਹੜਾ ਸ਼ੀਪ ਹੁੰਦਾ, ਸ਼ੀਪ ਦਾ ਜਿਹੜਾ ਬਹੁਵਚਨ ਆ, ਉਹ ਹਮੇਸ਼ਾ ਸ਼ੀਪ ਹੀ ਰਹਿੰਦਾ, ਸ਼ੀਪਸ ਨਹੀਂ ਹੁੰਦਾ। ਹਾਂਜੀ, ਅੱਗੇ, What is the plural of son in law? Son in law ਨੂੰ ਆਪਾਂ ਪਲੂਰਲ ਦੇ ਵਿੱਚ ਕਿੱਦਾਂ ਚੇਂਜ ਕਰਾਂਗੇ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆ ਗਿਆ C option, sons in laws, sons in law. ਇਹ ਆਪਸ਼ਨ ਸਹੀ ਆਊਗੀ ਰਜੇ, ਇਹ ਲਾਜ਼ ਨਹੀਂ ਆਊਗਾ, ਇਹ ਆਊਗਾ sons in law. Sons in law ਕਹਿ ਸਕਦੇ ਆਪਾਂ, ਸਨਸ ਇਨ ਲਾਜ਼ ਨਹੀਂ ਕਹਿ ਸਕਦੇ, ਠੀਕ ਹੈ ਨਾ? ਹਾਂਜੀ, ਅੱਗੇ ਟ੍ਰਾਂਸਲੇਸ਼ਨ ਆ ਗਈ ਜੀ ਪੰਜਾਬੀ ਟੂ ਅੰਗਰੇਜ਼ੀ। ਮੈਨੂੰ ਜਾਣ ਦਿਓ, ਇਹਦੀ ਅੰਗਰੇਜ਼ੀ ਕੀ ਆਊਗੀ ਜੀ? ਮੈਨੂੰ ਜਾਣ ਦਿਓ, Let me go. A option is correct answer. ਠੀਕ ਹੈ। ਅੱਗੇ, ਅੱਜ ਬਹੁਤ ਗਰਮੀ ਹੈ, ਇਹਦਾ ਕੀ ਹੋਊਗਾ ਜੀ? B option, It is very hot today. ਠੀਕ ਹੈ। ਹਾਂਜੀ, ਅੱਗੇ ਆ, ਡਾਕਟਰ ਦੇ ਆਉਣ ਤੋਂ ਪਹਿਲਾਂ ਮਰੀਜ਼ ਮਰ ਚੁੱਕਾ ਸੀ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ B option, The patient had died before the doctor came. ਜਦੋਂ ਡਾਕਟਰ ਆਇਆ, ਮਰੀਜ਼ ਮਰ ਗਿਆ। ਹਾਂਜੀ, ਅਗਲਾ ਜੀ, ਉਹ ਸਵੇਰ ਤੋਂ ਖੇਡ ਰਿਹਾ ਹੈ। ਉਹ ਸਵੇਰ ਤੋਂ ਖੇਡ ਰਿਹਾ ਹੈ। ਹਾਂਜੀ, ਇਹਦਾ correct answer B option, He has been playing since morning. ਠੀਕ ਹੈ ਜੀ। ਹਾਂਜੀ, ਅਗਲਾ, ਮਿਹਨਤ ਕਦੇ ਵਿਅਰਥ ਨਹੀਂ ਜਾਂਦੀ। ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਮਿਹਨਤ ਕਦੇ ਵਿਅਰਥ ਨਹੀਂ ਜਾਂਦੀ, ਇਹਦਾ ਸਹੀ ਉੱਤਰ ਆ ਗਿਆ ਜੀ A option, Hard work never goes waste. ਠੀਕ ਹੈ ਜੀ। ਹਾਂਜੀ, ਅੱਗੇ ਤੁਹਾਨੂੰ ਦਿਖਾ ਦਿੰਦੇ ਜੀ। ਆ ਦੇਖੋ, ਵੀਡੀਓ ਦੇ ਐਂਡ ਤੇ ਆ ਲਿਖਿਆ ਹੋਇਆ, ਤੁਹਾਨੂੰ WhatsApp number ਦਿੱਤਾ ਹੋਇਆ। ਇਸ ਨੰਬਰ ਤੇ ਤੁਸੀਂ ਸਾਡਾ ਗਰੁੱਪ ਜੁਆਇਨ ਕਰ ਸਕਦੇ ਹੋ। ਉਹਦੇ ਵਿੱਚ ਤੁਹਾਨੂੰ ਆ ਸਾਰਾ ਕੁਝ ਦਿੱਤਾ ਹੋਇਆ ਵੀ ਕਾਹਦੇ ਕਾਹਦੇ ਨੋਟਸ ਨੇ ਜਿਹੜੇ ਪ੍ਰੋਵਾਈਡ ਕੀਤੇ ਜਾਣਗੇ ਜੀ, ਉਹਨਾਂ ਦਾ ਰੇਟ ਵੀ ਦਿੱਤਾ ਹੋਇਆ, ਕੁਐਸਚਨ ਦਿੱਤੇ ਹੋਏ ਨੇ, ਕਿੰਨੇ ਕਿੰਨੇ ਕੁਐਸਚਨ ਨੇ ਜੀ। ਤਾਂ ਕਰਕੇ ਸਾਡੇ WhatsApp group ਨੂੰ ਵੱਧ ਤੋਂ ਵੱਧ ਜੁਆਇਨ ਕਰਿਓ ਤਾਂ ਕਿ ਤੁਸੀਂ ਕੀ ਆ ਪੇਪਰ ਦੀ ਤਿਆਰੀ ਕਰ ਸਕੋ ਜੀ। ਧੰਨਵਾਦ ਜੀ।